ਅੱਜ ਅਸੀਂ ਕਾਂਗਰਸ ਪਾਰਟੀ ਦੇ ਸੈਂਕੜੋਂ ਕਾਰਜਕਰਤਾ ਵੱਲੋਂ ਜਨਕਪੁਰੀ ਦੇ ਵਿੱਚ ਇੱਕ ਕੈਂਡਲ ਮਾਰਚ ਪੰਜਾਬ ਸਰਕਾਰ ਦੇ ਵਿਰੋਧ ਵਿੱਚ ਤੇ ਪੰਜਾਬ ਕੇਸਰੀ ਦੇ ਹੱਕ ਦੇ ਵਿੱਚ ਕੱਢਿਆ ਗਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਅੱਤਵਾਦ ਦੇ ਕਾਲੇ ਦੌਰ ਦੇ ਵਿੱਚ ਪੰਜਾਬ ਕੇਸਰੀ ਨੇ ਕਦੀ ਵੀ ਸੱਚਾਈ ਦਾ ਦਾਮਨ ਨਹੀਂ ਛੱਡਿਆ। ਜਿਹਦੇ ਕਾਰਨ ਪੰਜਾਬ ਕੇਸਰੀ ਦੇ ਮਾਲਕ ਲਾਲਾ ਜਗਨ ਨਰਾਇਣ ਨੂੰ ਆਪਣੇ ਪ੍ਰਾਣਾਂ ਦੀ ਆਹੁਤੀ ਦੇਣੀ ਪਈ। ਅੱਜ ਅਸੀਂ ਕਾਂਗਰਸ ਪਾਰਟੀ ਦੇ ਸੈਂਕੜੋਂ ਕਾਰਜਕਰਤਾ ਵੱਲੋਂ ਜਨਕਪੁਰੀ ਦੇ ਵਿੱਚ ਇੱਕ ਕੈਂਡਲ ਮਾਰਚ ਪੰਜਾਬ ਸਰਕਾਰ ਦੇ ਵਿਰੋਧ ਵਿੱਚ ਤੇ ਪੰਜਾਬ ਕੇਸਰੀ ਦੇ ਹੱਕ ਦੇ ਵਿੱਚ ਕੱਢਿਆ ਗਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਅੱਤਵਾਦ ਦੇ ਕਾਲੇ ਦੌਰ ਦੇ ਵਿੱਚ ਪੰਜਾਬ ਕੇਸਰੀ ਨੇ ਕਦੀ ਵੀ ਸੱਚਾਈ ਦਾ ਦਾਮਨ ਨਹੀਂ ਛੱਡਿਆ, ਜਿਹਦੇ ਕਾਰਨ ਪੰਜਾਬ ਕੇਸਰੀ ਦੇ ਮਾਲਕ ਲਾਲਾ ਜਗਨ ਨਰਾਇਣ ਨੂੰ ਆਪਣੇ ਪ੍ਰਾਣਾਂ ਦੀ ਆਹੁਤੀ ਦੇਣੀ ਪਈ ਤੇ ਉਹਨਾਂ ਦੇ ਸਪੁੱਤਰ ਰਮੇਸ਼ ਜੀ ਨੂੰ ਵੀ ਆਪਣੇ ਪ੍ਰਾਣਾਂ ਦੀ ਆਹੁਤੀ ਦੇਣੀ ਪਈ, ਪਰ ਉਹ ਸੱਚਾਈ ਤੋਂ ਨਹੀਂ ਹਟੇ। ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਉਹਨਾਂ ਦੇ ਸਪੁੱਤਰ ਵਿਜੇ ਚੋਪੜਾ ਜੀ, ਅਵਿਨਾਸ਼ ਚੋਪੜਾ ਜੀ, ਅਮਿਤ ਜੀ, ਸਾਰੇ ਇਕਜੁੱਟ ਹੋ ਕੇ ਪੰਜਾਬ ਕੇਸਰੀ ਨੂੰ, ਸੱਚਾਈ ਨੂੰ ਛਾਪ ਰਹੇ ਨੇ। ਪਰ ਕਈ ਸਰਕਾਰਾਂ ਆਈਆਂ, ਕਈ ਚਲੇ ਗਈਆਂ, ਪਰ ਕਦੀ ਵੀ ਉਹ ਸੱਚਾਈ ਤੋਂ ਡਗਮਗਾਏ ਨਹੀਂ ਤੇ ਨਾ ਹੀ ਕਿਸੇ ਨੇ ਪੰਜਾਬ ਕੇਸਰੀ ਦੀ ਸੱਚਾਈ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਜਿਹਦਾ ਤੁਹਾਡੇ ਸਾਹਮਣੇ ਹੀ ਹੋਇਆ ਕਿ ਉਹਨਾਂ ਨੇ ਪੰਜਾਬ ਕੇਸਰੀ ਅਖਬਾਰ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਪਰਚੇ ਦਰਜ ਕੀਤੇ। ਅੱਜ ਉਹਦੇ ਵਿਰੋਧ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਕੈਂਡਲ ਮਾਰਚ ਕੱਢਿਆ। ਅਸੀਂ ਦੱਸਣਾ ਚਾਹੁੰਦੇ ਹਾਂ, ਅਸੀਂ ਆਤੰਕਵਾਦ ਦੇ ਕਾਲੇ ਦੌਰ ਨੂੰ ਝੇਲਿਆ ਹੋਇਆ ਹੈ। ਅਸੀਂ ਸੁਤੰਤਰਤਾ ਸੈਨਾਨੀ ਪਰਿਵਾਰ ਦੇ ਬੰਦੇ ਆ। ਅਸੀਂ ਸ਼ੁਰੂ ਤੋਂ ਪੰਜਾਬ ਕੇਸਰੀ ਨੂੰ ਪੜ੍ਹਦੇ ਆ ਤੇ ਉਹਨਾਂ ਦੇ ਵਿਚਾਰਧਾਰਾ ਦੇ ਨਾਲ ਆ। ਉਹਨਾਂ ਨੇ ਆਤੰਕਵਾਦੀ ਪੀੜਤਾਂ ਦੀ ਇੰਨੀ ਸਹਾਇਤਾ ਕੀਤੀ, ਜੰਮੂ ਕਸ਼ਮੀਰ ਤੱਕ ਰਾਸ਼ਨ ਵੰਡੇ, ਗਰੀਬ ਕੁੜੀਆਂ ਦੇ ਵਿਆਹ ਕੀਤੇ, ਦੁੱਖ ਸੁੱਖ ਤੇ ਪੰਜਾਬ ਕੇਸਰੀ ਖੜਦੀ ਹੈ। ਪਰ ਆਮ ਸਰਕਾਰ ਉਹਨਾਂ ਦੀ ਸੱਚਾਈ ਨੂੰ ਦਬਣਾ ਚਾਹੁੰਦੀ ਹੈ। ਕੇਜਰੀਵਾਲ ਦਿੱਲੀ ਬਹਿ ਕੇ ਪੰਜਾਬ ਕੇਸਰੀ ਨੂੰ ਦਬਣਾ ਚਾਹੁੰਦਾ ਹੈ। ਇਹ ਬਿਲਕੁਲ ਸਹਿਣ ਨਹੀਂ ਕੀਤਾ ਜਾਏਗਾ। ਪੰਜਾਬ ਦੀ ਜਨਤਾ, ਲੁਧਿਆਣੇ ਦੀ ਜਨਤਾ ਤੇ ਹਿੰਦੁਸਤਾਨ ਦੀ ਜਨਤਾ ਪੰਜਾਬ ਕੇਸਰੀ ਦੇ ਨਾਲ ਹੈ। ਅਸੀਂ ਪੰਜਾਬ ਦੇ ਗਵਰਨਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤੇ ਪੁਰਜ਼ੋਰ ਮੰਗ ਕਰਦੇ ਹਾਂ, ਪੰਜਾਬ ਦੇ ਵਿੱਚ ਆਮ ਸਰਕਾਰ ਨੂੰ ਰੱਦ ਕੀਤਾ ਜਾਏ, ਇੱਥੇ ਗਵਰਨਰ ਰਾਜ ਕੀਤਾ ਜਾਏ ਤੇ ਜਲਦੀ ਵੋਟਾਂ ਹੋਣ ਤੇ ਦੁਬਾਰਾ ਇਹਨਾਂ ਦਾ ਤਖਤਾ ਪਲਟ ਕੇ ਇਹਦੇ ਦੁਬਾਰਾ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲਿਆਂਦੀ ਜਾਵੇ।
ਨਹੀਂ, ਜਿਹੜਾ ਅੱਜ ਸੁਪਰੀਮ ਕੋਰਟ ਦਾ ਫੈਸਲਾ ਆਇਆ ਵਾ ਇਸ ਵਿਸ਼ੇ ਦੇ ਵਿੱਚ, ਉਸ ਫੈਸਲੇ ਤੁਸੀਂ ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਦੇਖਦੇ ਹਾਂ ਕਿ ਸੁਪਰੀਮ ਕੋਰਟ ਨੇ ਸਵੇਰੇ ਸਵੇਰੇ ਇੰਨਾ ਇਤਿਹਾਸਿਕ ਫੈਸਲਾ ਦਿੱਤਾ ਹੈ ਕਿ ਪੰਜਾਬ ਕੇਸਰੀ ਸਮੂਹ ਦੇ ਅੰਡਰ ਜਿੰਨਾ ਵੀ ਹੈ, ਉਹਦੇ ਵਿਰੋਧ ਦੇ ਵਿੱਚ ਪੰਜਾਬ ਸਰਕਾਰ ਕੋਈ ਦਖਲ ਨਹੀਂ ਦੇਗੀ, ਉਹਦੇ ਵੱਲ ਦੇਖਿਆ ਨਹੀਂ ਜਾਏਗਾ। ਇਹ ਤਾਂ ਹੋਣਾ ਹੀ ਓ ਸੀ, ਕਿਉਂਕਿ ਸੱਚਾਈ ਜਿਹੜੀ ਸੱਚਾਈ ਹੁੰਦੀ ਹੈ, ਸਾਰੀ ਜਨਤਾ ਪੰਜਾਬ ਕੇਸਰੀ ਦੇ ਨਾਲ ਹੈ। ਹਰ ਗਲੀ ਮਹੱਲੇ ਦੇ ਵਿੱਚ ਉਹਨਾਂ ਦੇ ਵਿਰੋਧ ਦੇ ਪੰਜਾਬ ਸਰਕਾਰ ਦੇ ਪੁਤਲੇ ਸਾੜੇ ਜਾ ਰਹੇ, ਕੈਂਡਲ ਮਾਰਚ ਨਿਕਲ ਰਿਹਾ। ਅਸੀਂ ਪੰਜਾਬ ਕੇਸਰੀ ਦੇ ਨਾਲ।